ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਤ ਸੰਗ ਤੇਰੀ ਪ੍ਰੀਤ, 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 ਸੰਤ ਸੰਗ ਤੇਰੀ ਪ੍ਰੀਤ। ਵਾਹਿਗੁਰੂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਦੇ ਮਹਾਵਾਕਾਂ ਅਨੁਸਾਰ ਅੱਜ ਸਤਿਗੁਰੂ ਜੀ ਦੇ ਦਰੋਂ ਘਰੋਂ ਵਰਸਾਈਆਂ ਹੋਈਆਂ ਮਹਾਨ ਆਤਮਾ, ਮਹਾਨ ਪਰਉਪਕਾਰੀ, ਸੇਵਾ ਤੇ ਸਿਮਰਨ ਦੇ ਪੁੰਜ, ਸਤਿਕਾਰਯੋਗ ਸੰਤ ਮਹਾਰਾਜ sant baba dilawar singh Sahib ji, ਜਿਨ੍ਹਾਂ ਨੂੰ ਆਪਾਂ ਸਾਰੇ ਬੜੇ ਪ੍ਰੇਮ ਨਾਲ ਆਖਿਆ ਕਰਦੇ ਸਨ ਬ੍ਰਹਮ ਜੀ ਮਹਾਰਾਜ। ਅੱਜ ਉਹਨਾਂ ਦਾ ਆਗਮਨ ਪੁਰਬ, ਪ੍ਰਕਾਸ਼ ਦਿਹਾੜਾ। ਕੱਲ੍ਹ ਹੀ ਬਚਨ ਕਰਦੇ ਸੀ ਕਿ ਕਾਕਾ ਜੇ ਮਹਾਂਪੁਰਖਾਂ ਦਾ ਲਿਖਣਾ ਹੈ ਨਾ, ਫਿਰ ਜਨਮ ਦਿਹਾੜਾ ਨਾ ਲਿਖਿਆ ਕਰੋ, ਨਾ ਗੁਰੂਆਂ ਦਾ ਜਨਮ ਦਿਹਾੜਾ, ਕਿਉਂਕਿ ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਇਹਨਾਂ ਦਾ ਜਨਮ ਨਹੀਂ ਹੋਇਆ ਕਰਦਾ, ਇਹ ਪਰਉਪਕਾਰ ਵਾਸਤੇ ਆਉਂਦੇ ਨੇ। ਜਨਮ ਮਰਨ ਦੋਹੂ ਮੈਂ ਨਾਹੀ ਜਨ ਪਰਉਪਕਾਰੀ ਆਏ। ਤੇ ਕਰਦੇ ਕੀ ਹੈ ਜੀ? ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਇਹਨਾਂ ਦਾ ਪ੍ਰਕਾਸ਼ ਦਿਹਾੜਾ, ਇਹਨਾਂ ਦਾ ਆਉਣਾ ਆਗਮਨ ਪੁਰਬ ਮਨਾਇਆ ਜਾਂਦਾ ਹੈ। ਸਤਿਗੁਰੂ ਜੀ ਦੇ ਦਰੋਂ ਘਰੋਂ ਵਰਸਾਇਆ ਹੋਇਆ ਪਰਿਵਾਰ ਸਵਰਗਵਾਸੀ ਸਰਦਾਰ ਸਾਹਿਬ ਸਰਦਾਰ ਜੀਵਨ ਸਿੰਘ ਜੀ, ਤਿਨਾਂ ਦੇ ਗ੍ਰਹਿ ਵਿਖੇ ਸਤਿਕਾਰਯੋਗ sant baba dilawar singh Sahib ji Brahm ji ਮਹਾਰਾਜ ਦਾ ਪ੍ਰਕਾਸ਼ ਹੋਇਆ ਮਾਤਾ ਪਿਆਰ ਕੌਰ ਦੀ ਕੁੱਖੋਂ। ਕੁੱਖ ਨੂੰ ਸਫਲੀ ਕੀਤਾ ਹੈ, ਸਫਲੀ ਨਹੀਂ ਕੀਤਾ ਸਾਧ ਸੰਗਤ ਜੀ, ਦੀਨ ਦੁਨੀਆ ਦੇ ਪਰਦੇ ਉੱਪਰ ਚਮਕਾ ਦਿੱਤਾ ਆਪਣੇ ਮਾਤਾ ਪਿਤਾ ਦਾ ਨਾਮ ਸਤਿਕਾਰਯੋਗ sant baba dilawar singh Sahib ji Brahm ji ਮਹਾਰਾਜ ਜੀ ਨੇ। ਜਿਤਨਾ ਚਿਰ ਇੱਥੇ ਸਮਾਂ ਲਿਖਿਆ ਸੀ ਨਗਰ ਦੇ ਵਿੱਚ ਰਹਿੰਦਿਆਂ ਹੋਇਆਂ, ਇਸੇ ਗੁਰਦੁਆਰੇ ਗੁਰਦੁਆਰਾ ਭਾਈ ਡੇਰਾ ਭਾਈ ਸੁੰਦਰ ਸਿੰਘ ਜੀ ਮਹਾਰਾਜ ਜੀਆਂ ਦਾ ਸਥਾਨ ਹੈ, ਇੱਥੇ ਰਹਿ ਕਰਕੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਉਣਾ, ਫਿਰ ਜਿਸ ਦਿਨ ਸੰਗਰਾਂਦ ਹੋਣੀ ਨਾ, ਆਪੇ ਦੱਸਿਆ ਕਰਦੇ ਸੀ, ਬਚਨ ਬਿਲਾਸ ਕਰਿਆ ਕਰਦੇ, ਕਈ ਵਾਰੀ ਖੁਸ਼ ਹੋ ਕੇ ਬਹਿ ਜਾਣਾ, ਪੰਜ ਪੰਜ ਦਸ ਦਸ ਪੰਦਰਾਂ ਪੰਦਰਾਂ ਸਿੰਘ ਕੋਲ ਬਹਾ ਲੈਣੇ, ਬੱਚਿਆਂ ਨੂੰ ਕੋਲ ਬਹਾ ਲੈਣਾ, ਫਿਰ ਆਪਣੀਆਂ ਹੱਡ ਬੀਤੀਆਂ ਸੁਣਾਉਣੀਆਂ ਵੀ ਅਸੀਂ ਇੱਦਾਂ ਕਰਦੇ ਸੀ ਛੋਟੇ ਹੁੰਦੇ, ਇੱਦਾਂ ਕਰਦੇ ਸੀ। ਤੇ ਜਿਸ ਦਿਨ ਸੰਗਰਾਂਦ ਆਉਣੀ ਨਾ, ਉਸ ਦਿਨ ਫਿਰ ਕਹਿੰਦੇ ਘਰੋਂ ਪੜ੍ਹਨ ਭੇਜਣਾ ਤੇ ਅਸੀਂ ਉੱਥੇ ਬੱਸ ਤੇ ਰੱਖ ਕਰਕੇ ਸਕੂਲੇ ਤੇ ਸਿੱਧੇ ਬਾਬਾ ਮਤੀ ਸਾਹਿਬ ਜੀਆਂ ਦੇ ਚਰਨਾਂ ਵਿੱਚ ਪਹੁੰਚ ਜਾਣਾ ਤੇ ਸਾਰਾ ਸਾਰਾ ਦਿਨ ਉੱਥੇ ਸੇਵਾ ਕਰਨੀ, ਸੇਵਾ ਨਿਭਾਉਣੀ। ਇੱਦਾਂ ਸੇਵਾ ਕਰਦਿਆਂ ਕਰਦਿਆਂ ਬੜਾ ਸਮਾਂ ਬਤੀਤ ਇਸ ਨਗਰ ਵਿੱਚ ਕੀਤਾ। ਫਿਰ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੋਈ, ਮਹਾਂਪੁਰਖਾਂ ਦੇ ਨਾਲ ਮਿਲਾਪ ਹੋ ਗਿਆ ਹੈ। ਇੱਥੋਂ ਬਾਬਾ ਜੀ ਮਹਾਂਪੁਰਖਾਂ ਦੇ ਚਰਨਾਂ ਵਿੱਚ ਗਏ ਨੇ, ਜਾ ਕਰਕੇ ਸੇਵਾ ਪ੍ਰਾਰੰਭ ਕੀਤੀ ਹੈ। ਫਿਰ ਸਾਧ ਸੰਗਤ ਜੀ, ਮੈਂ ਕੱਲੀ ਕੱਲੀ ਗੱਲ ਦੱਸਣ ਲੱਗਾ। ਭਾਈ ਸਾਹਿਬ ਜੀ ਪਹਿਲਾਂ ਕਹਿੰਦੇ ਸੀ ਜੇ ਉਹਨਾਂ ਦੇ ਗੁਣ ਕਥਨ ਕਰਨ ਲੱਗੀਏ ਸ਼ਾਮਾਂ ਵੀ ਪੈ ਸਕਦੀਆਂ ਨੇ, ਕੋਈ ਵੱਡੀ ਗੱਲ ਨਹੀਂ, ਕੱਲ੍ਹ ਦਾ ਦਿਨ ਵੀ ਚੜ੍ਹ ਸਕਦਾ ਹੈ, ਕਿਉਂਕਿ ਮਹਾਂਪੁਰਖਾਂ ਦੀ ਸੰਤ ਕੀ ਮਹਿਮਾ ਵੇਦ ਨਾ ਜਾਣੇ। ਉਹਨਾਂ ਦੀ ਮਹਿਮਾ ਨੂੰ ਤਾਂ ਵੇਦ ਵੀ ਨਹੀਂ ਜਾਣ ਸਕਦੇ ਅਸੀਂ, ਤੁਸੀਂ ਕਿਹਦੇ ਪਾਣੀ ਹਨ, ਉਹਨਾਂ ਦੀਆਂ ਕਥਾ ਕਹਾਣੀਆਂ ਕੀ ਕਰਨੀਆਂ। ਤੇ ਸਾਧ ਸੰਗਤ ਜੀ ਉਹਨਾਂ ਨੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕਰਕੇ ਇੱਕ ਤਾਂ ਸਾਧ ਸੰਗਤ ਜੀ ਸੇਵਾ ਕਰਨੀ ਬੜੀ ਸੌਖੀ ਹੈ, ਸੇਵਾ ਕਰਨੀ ਬੜੀ ਸੌਖੀ ਹੈ, ਜਿਹੜੀ ਅਗਲੀ ਗੱਲ ਹੈ ਕਹਿ ਕੇ ਕਰਾਉਣੀ ਬੜੀ ਔਖੀ ਹੈ। ਗੱਜ ਕੇ ਆਖੋ ਸਤਨਾਮ। ਸੇਵਾ ਕਹਿ ਕੇ ਕਰਾਉਣੀ, ਇੱਕ ਆਪ ਕਰ ਲੈਣੀ, ਪੰਜ ਮਿੰਟ ਕਰ ਲਓ, ਦਸ ਮਿੰਟ ਕਰ ਲਓ, ਘੰਟਾ ਕਰ ਲਓ। ਤੇ ਸਾਧ ਸੰਗਤ ਜੀ ਉੱਥੇ ਤਾਂ ਅਥਾਹ ਸੇਵਾ ਸੀ, ਜੇ ਸਵੇਰੇ ਚੱਲ ਗਏ ਤਾਂ ਫਿਰ ਸ਼ਾਮ ਦਾ ਪਤਾ ਨਹੀਂ ਕਿੰਨੇ ਵਜੇ ਮੁੜ ਕੇ ਲੈ ਕੇ ਆਉਣਾ। ਆਪ ਕਰਨੀ ਤੇ ਦੂਜਿਆਂ ਤੋਂ ਕਰਵਾਉਣੀ, ਮਹਾਂਪੁਰਖਾਂ ਦਾ ਆਸ਼ੀਰਵਾਦ ਸੀ। ਤੇ ਸੰਤ ਮਹਾਰਾਜ ਜੀ ਵੀ ਏਦਾਂ ਇੰਨੇ ਕੁ ਖੁਸ਼ ਹੋਏ, ਇੰਨੇ ਕੁ ਖੁਸ਼ ਹੋਏ, ਬ੍ਰਹਮ ਜੀ ਆਹ ਕੰਮ ਕਰਨਾ ਜੀ ਸੱਤ ਵਚਨ, ਇਹ ਨਹੀਂ ਪਈ ਨਹੀਂ ਜੀ ਕੱਲ੍ਹ ਨੂੰ ਕਰ ਲਾਂਗੇ, ਨਾ, ਸੱਤ ਵਚਨ ਜੀ। ਸੱਤ ਵਚਨ ਦੇ ਵਿੱਚ ਜਿਹੜੀ ਸੱਤ ਵਚਨ ਦੀ ਕਮਾਈ ਕਰਨੀ ਬੜੀ ਔਖੀ ਹੈ। ਗੱਲਾਂ ਵਾਲੇ ਹੀ ਹਨ ਘਨੇਰੇ, ਛੱਡ ਨਾ ਸਕੇ ਕੋਈ। ਗੱਲਾਂ ਕਰਨ ਵਾਲੇ ਤਾਂ ਆਪਾਂ ਬਹੁਤ ਹੈ ਜੀ, ਮੈਂ ਐ ਕਰ ਦੂੰ, ਮੈਂ ਉਹ ਕਰ ਦੂੰ, ਪਰ ਹੁੰਦਾ ਕੱਖ ਨਹੀਂ। ਉਹਨਾਂ ਨੇ ਸਭ ਨੂੰ ਆਪਾਂ ਨੂੰ ਕਰਕੇ ਵਿਖਾ ਲਿਆ, ਪਿਆਰਿਓ ਏਦਾਂ ਨਹੀਂ ਏਦਾਂ ਕਰਨਾ ਹੈ, ਕਰਕੇ ਦਿਖਾ ਲਿਆ। ਆਪ ਜਪੈ ਅਵਰੈ ਨਾਮ ਜਪਾਵੇ, ਆਪ ਜਪਿਆ ਪਹਿਲਾਂ, ਫਿਰ ਦੂਸਰਿਆਂ ਤੋਂ ਜਪਾਇਆ। ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕਰਕੇ ਕਿਸੇ ਨੂੰ ਜਪਜੀ ਪੜ੍ਹਨ ਲਾਇਆ, ਕਿਸੇ ਨੂੰ ਸੁਖਮਨੀ ਪੜ੍ਹਨ ਲਾਇਆ, ਕਿਸੇ ਨੂੰ ਚੌਪਈ ਸਾਹਿਬ ਦਾ ਪਾਠ ਕਰਨ ਲਾਇਆ। ਸਾਧ ਸੰਗਤ ਜੀ ਸੱਚ ਜਾਣਿਓ, ਜਦ ਦਾਸ ਮਹਾਂਪੁਰਖਾਂ ਦੇ ਚਰਨਾਂ ਵਿੱਚ ਆਇਆ ਸੀ ਨਾ, ਤੇ ਬਾਬਾ ਬ੍ਰਹਮ ਜੀ ਮਹਾਰਾਜ ਨੇ ਇਹ ਆਖਿਆ ਸੀ, ਕਾਕਾ ਚੌਪਈ ਸਾਹਿਬ ਦਾ ਪਾਠ ਕਰਨਾ। ਮੈਂ ਕਿਹਾ ਬਾਬਾ ਜੀ ਉਹ ਤਾਂ ਪਾਠ ਹੀ ਬਹੁਤ ਵੱਡਾ। ਕਹਿਣ ਲੱਗੇ ਇੱਕ ਵਾਰੀ ਕਰਤਾ ਸਹੀ।
ਏਦਾਂ ਨਹੀਂ ਗਿਆਰਾਂ ਵਾਰ ਕਰੀ, ਗਿਆਰਾਂ ਵਾਰ। ਤੇ ਸਾਧ ਸੰਗਤ ਜੀ ਦਸ ਵਾਰੀ ਚੌਪਈ ਸਾਹਿਬ ਦਾ ਪਾਠ ਕੀਤਾ, ਗਿਆਰ੍ਹਵੀਂ ਵਾਰ ਜ਼ਬਾਨੀ ਕੀਤਾ। ਗੱਜ ਕੇ ਆਖੋ ਸਤਨਾਮ। ਇਹ ਮਹਾਂਪੁਰਖਾਂ ਦੀ ਕਿਰਪਾ ਰਹਿਮਤ ਹੈ। ਚੌਪਈ ਸਾਹਿਬ ਦਾ ਪਾਠ ਉਹ ਸਦਾ ਵਾਸਤੇ ਚੱਲ ਰਿਹਾ ਹੈ, ਮਹਾਂਪੁਰਖਾਂ ਦੀ ਕਿਰਪਾ ਹੈ। ਹਮਰੀ ਕਰੋ ਹਾਥ ਦੇ ਰੱਛਾ ਤੇ ਹੁੰਦਾ ਕਿ ਜੀ ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੇ ਮੋਹਿ ਬਚਾਵੋ। ਸੁਖੀ ਵਸੈ ਮੋਰੋ ਪਰਿਵਾਰਾ। ਆਪਣੇ ਪਰਿਵਾਰ ਦੀ ਸੁੱਖ ਨਹੀਂ ਦਸਵੇਂ ਪਾਤਸ਼ਾਹ ਨੇ ਮੰਗੀ ਇੱਥੇ। ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਆ ਮੰਗਿਆ, ਇਹਨਾਂ ਦੀ ਸੁੱਖ ਮੰਗੀ ਹੈ। ਸੇਵਕ ਸਿੱਖ ਸਭੈ ਕਰਤਾਰਾ, ਮੋਰ ਰੱਛਾ ਨਿਜ ਕਰਦੈ ਕਰੀਐ, ਸਭ ਬੈਰਨ ਕੋ ਆਸ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੌਰ ਭਜਨ ਕੀ ਰਹਿ ਪਿਆਸਾ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਾਂ ਚੌਪਈ ਸਾਹਿਬ ਦਾ ਪਾਠ ਸਾਰੇ ਕਰਦੇ ਆ। ਕਈ ਵਾਰੀ ਬਚਨ ਕਰੀਦਾ ਵੀ ਚੌਪਈ ਸਾਹਿਬ ਦਾ ਪਾਠ ਕਿੱਥੇ ਮਹਾਰਾਜ ਨੇ ਉਚਾਰਨ ਕੀਤਾ, ਕਿਸ ਦਿਨ ਕੀਤਾ, ਕਿਹੜਾ ਮਹੀਨਾ ਸੀ, ਕੋਈ ਦੱਸਣ ਨੂੰ ਤਿਆਰ ਨਹੀਂ। ਇਹ ਛੋਟੀਆਂ ਛੋਟੀਆਂ ਗੱਲਾਂ ਨਹੀਂ ਸਾਡੇ ਵਾਸਤੇ ਮਿਥਿਹਾਸ ਨਹੀਂ, ਸਾਡਾ ਇਤਿਹਾਸ ਹੈ। ਜੇ ਅਸੀਂ ਇਹਨੂੰ ਪੜ੍ਹਾਂਗੇ ਫਿਰ ਸਾਨੂੰ ਪਤਾ ਲੱਗੇਗਾ ਚੌਪਈ ਸਾਹਿਬ ਦਾ ਪਾਠ ਕਿੱਥੇ ਉਚਾਰਨ ਕੀਤਾ। ਬਭੌਰ ਸਾਹਿਬ ਦੀ ਧਰਤੀ ਤੇ, ਗੁਰਦੁਆਰਾ ਬਭੌਰ ਸਾਹਿਬ। ਕਦੋਂ ਕੀਤਾ ਜੀ? ਭਾਦਰਵ ਸੁਦੀ, ਭਾਦੋ ਸੁਦੀ ਅਸ਼ਟਮੀ ਵਾਲੇ ਦਿਨ, ਭਾਦੋ ਸੁਦੀ ਅੱਠ ਵਾਲੇ ਦਿਨ, ਭਾਦਰਵ ਸੁਦੀ ਅਸ਼ਟਮੀ ਰਵ ਬਾਰਾ, ਐਤਵਾਰ ਦਾ ਦਿਨ ਸੀ। ਭਾਦਰਵ ਸੁਦੀ ਅਸ਼ਟਮੀ ਰਵ ਬਾਰਾ, ਤੀਸ ਤਦਰਵ ਗ੍ਰੰਥ ਦਾ। ਭਾਦੋ ਸੁਦੀ ਅੱਠ ਨੂੰ ਐਤਵਾਰੇ ਵਾਲੇ ਦਿਨ ਬਭੌਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ। ਰਹੋ ਵਿਚਾਰ। ਉਸੇ ਬਾਣੀ ਦੇ ਨਾਲ ਜੋੜਨ ਵਾਲੀ ਸਤਿਕਾਰਯੋਗ ਸੰਤ ਮਹਾਰਾਜ ਸੰਤ ਬਾਬਾ ਬ੍ਰਹਮ ਜੀ ਮਹਾਰਾਜ, ਬੜੇ ਵਚਨ ਯਾਦ ਆਉਂਦੇ ਨੇ। ਕਹਿ ਦਿੱਤਾ ਜੀ ਸੱਤ ਵਚਨ, ਬ੍ਰਹਮ ਜੀ ਅੱਜ ਆਹ ਕੰਮ ਕਰਨਾ ਜੀ, ਸੱਤ ਵਚਨ। ਇੱਥੇ ਤੱਕ ਸ਼ਾਇਦ ਆਪ ਜੀਆਂ ਦੇ ਨਾਲ ਇਹ ਵਚਨ ਹੀ ਨੇ, ਉਹਨਾਂ ਦੀਆਂ ਯਾਦਾਂ ਨੇ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ। ਬ੍ਰਹਮ ਜੀ ਦਸ ਮੱਥਾ ਟੇਕਣ ਗਿਆ, ਕਹਿਣ ਲੱਗੇ ਏਦਾਂ ਕਰੋ, ਬ੍ਰਹਮ ਜੀ ਨੂੰ ਨਾਲ ਲੈ ਕੇ, ਬ੍ਰਹਮ ਜੀ ਨੂੰ ਕਹੋ ਆਪਣੀ ਫੌਜ ਲੈ ਕੇ ਫਲਾਣੇ ਥਾਂ ਇੱਕ ਪੁਲੀ ਬਣਾਉਣ ਵਾਲੀ ਆ, ਅੱਜ ਬਣਾ ਕੇ ਆਉਣੀ ਆ, ਅੱਜ ਬਣਾ ਕੇ। ਇਹ ਨਹੀਂ ਕਿਹਾ ਵੀ ਬਣਾਉਣੀ ਹੈ, ਅੱਜ ਬਣਾ ਕੇ ਆਉਣੀ ਹੈ, ਭਾਵੇਂ ਰਾਤ ਦੇ ਬਾਰਾਂ ਨਾ ਵੱਜ ਜਾਣ, ਬਣਾ ਕੇ ਆਉਣੀ ਹੈ। ਉਹ ਪੁਲੀ ਅਜੇ ਵੀ ਬਣੀ ਹੋਈ ਹੈ ਮਹਾਂਪੁਰਖਾਂ ਦੇ ਹੱਥੀਂ, ਨਾਲ ਸੇਵਾਦਾਰਾਂ ਨੂੰ, ਨੌਜਵਾਨਾਂ ਨੂੰ ਨਾਲ ਲੈ ਕਰਕੇ ਗਏ ਨੇ। ਤੇ ਸਾਧ ਸੰਗਤ ਜੀ ਉਹ ਪੁਲੀ ਕਿਵੇਂ ਬਣੀ, ਜਿਹੜੇ ਨਾਲ ਸਨ ਉਹਨਾਂ ਨੂੰ ਪਤਾ ਹੈ ਤੇ ਕਿਵੇਂ ਬਣੀ। ਤੇ ਅਖੀਰ ਜਦੋਂ ਰਾਤ ਦੇ ਬਾਰਾਂ ਵੱਜ ਗਏ ਨਾ, ਆਖਰੀ ਕੜਾਈਆ ਕੰਕਰੀਟ ਦਾ ਬਣਿਆ ਹੋਇਆ ਸੁੱਟ ਦਿੱਤਾ ਤੇ ਸਾਰੀ ਸੰਗਤ ਨੇ ਜੈਕਾਰੇ ਛੱਡੇ ਉਸ ਵੇਲੇ। ਤੇ ਸਾਧ ਸੰਗਤ ਜੀ ਕਾਰਜ ਨੂੰ ਪੂਰੇ ਕਰਦੇ ਹੋਏ ਮਹਾਂਪੁਰਸ਼ ਨਾਲ ਸੰਗਤਾਂ ਨੂੰ ਲੈ ਕਰਕੇ ਵਾਪਸ ਅਸਥਾਨ ਤੇ ਆਏ ਨੇ। ਅੰਮ੍ਰਿਤ ਵੇਲਾ ਹੋਇਆ, ਦਿਨ ਦਾ ਚੜ੍ਹਾਅ ਹੋਇਆ, ਮਹਾਂਪੁਰਖ ਬੈਠੇ ਨੇ। ਜਦੋਂ ਬ੍ਰਹਮ ਜੀ ਮਹਾਰਾਜ ਦੇ ਨਾਲ ਜਾ ਕੇ ਸਾਰਿਆਂ ਨੇ ਮੱਥਾ ਟੇਕਿਆ, ਕਹਿਣ ਲੱਗੇ ਬ੍ਰਹਮ ਜੀ ਰਾਤੀ ਬਾਰਾਂ ਵਜੇ ਕੰਮ ਮੁੱਕ ਗਿਆ ਸੀ? ਕਹਿਣ ਲੱਗੇ ਮਹਾਰਾਜ ਜੀ ਹੋ ਗਿਆ ਸੀ। ਕਹਿਣ ਲੱਗੇ ਬਸ ਇਹੀ ਪੁੱਛਣਾ ਸੀ, ਤੁਹਾਡੇ ਛੱਡੇ ਹੋਏ ਜਕਾਰੇ ਸਾਡੇ ਕੋਲ ਪਹੁੰਚ ਗਿਆ ਸੀਗਾ। ਲਿਖਿਆ ਆਖੋ ਸਤਨਾਮ। ਰਾਤ ਨੂੰ ਆਵਾਜ਼ ਕਹਿੰਦੇ ਸਾਡੇ ਕੋਲ ਪਹੁੰਚ ਗਈ ਸੀ ਜਦੋਂ ਜਕਾਰਾ ਛੱਡ ਕੇ ਆਖਰੀ ਕੜਾਹੀਆ ਸੱਟਿਆ ਸੀ ਤੁਸੀਂ। ਤੇ ਇਦਾਂ ਦੇ ਬਚਨਾਂ ਨੂੰ ਜੀ ਹਜ਼ੂਰੀ ਕਰਕੇ ਮੰਨਿਆ। ਇੱਕ ਨਹੀਂ ਕਹਿਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਆ ਕਿੱਡੇ ਕਿੱਡੇ ਗੁਰਦੁਆਰੇ, ਇਹੀ ਗੁਰਦੁਆਰਾ ਜਿੱਥੇ ਆਪਾਂ ਬੈਠੇ ਨਾ, ਗੁਰੂ ਘਰ ਬੈਠੇ ਨਾ, ਇਹ ਸਾਧ ਸੰਗਤ ਜੀ ਇਹ ਗੁਰਦੁਆਰਾ ਢਾਹ ਕੇ ਬਣਾਉਣਾ, ਮਹਾਂਪੁਰਖਾਂ ਨੇ ਸੰਗਤਾਂ ਨੂੰ ਨਾਲ ਲੈ ਕਰਕੇ ਆਉਣਾ, ਸੇਵਾ ਕਰਨੀਆਂ, ਪਤਾ ਨਹੀਂ ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਗੁਰਦੁਆਰੇ ਬਣਾ ਕੇ ਦਿੱਤੇ ਨੇ ਸੰਗਤਾਂ ਨੂੰ। ਇਹ ਸੇਵਾ ਜੀ ਹਜ਼ੂਰੀ ਨਾਲ ਜਿਹੜੀ ਕੀਤੀ ਜਾਵੇ ਤਾਂ ਸਾਧ ਸੰਗਤ ਜੀ ਉਹਦੇ ਨਾਲ ਸਾਰੇ ਖੜੇ ਹੋਣ ਵਾਸਤੇ ਤਿਆਰ ਹੋ ਜਾਂਦੇ ਨੇ। ਇੱਥੇ ਇੱਕ ਨਹੀਂ ਪਿੰਡ 'ਚੋਂ ਕੋਈ ਗੁਰਮੁਖ ਹੋ ਜਾਏ ਨਾ ਖੜਾ ਤੇ ਆਪਾਂ ਅੱਜ ਆਹ ਕੰਮ ਕਰਨਾ ਹੈ ਨਾ, ਤੇ ਸਾਧ ਸੰਗਤ ਜੀ ਉਹਦੇ ਨਾਲ ਸਾਰੀ ਸੰਗਤ ਖੜ ਜਾਂਦੀ ਹੈ। ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ, ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ, ਰਾਮ ਰਾਮ ਬੋਲ ਖੋਜ ਤੇ ਵਡ ਭਾਗੀ, ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। ਹਰ ਕਾ ਪੰਥ ਕੋ ਬਤਾਵੇ, ਹਰ ਕਾ ਪੰਥ ਕੋ ਬਤਾਵੇ, ਹਉ ਤਾਂ ਕੈ ਪਾਏ ਲਾਗੀ, ਹਉ ਤਾਂ ਕੈ ਪਾਏ ਲਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ, ਰਾਮ ਰਾਮ ਬੋਲ ਬੋਲ ਖੋਜ ਤੇ ਵਡ ਭਾਗੀ। ਹਰੇ ਹਮਾਰੋ ਮੀਤ ਸਖਾਈ, ਜੀ ਹਰੇ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ।
ਹਮ ਹਰ ਸਿਉ ਪ੍ਰੀਤ ਲਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਜੀ ਹਰ ਹਮ ਬੋਲੇ ਹਰ ਹਮ ਗਾਵੇ, ਹਰ ਹਮ ਬੋਲੇ ਜੀ ਹਰ ਹਮ ਗਾਵੇ। ਹਰ ਦੁਤੀਆ ਪ੍ਰੀਤ ਹਮ ਤਿਆਗੀ, ਹਰ ਦੁਤੀਆ ਪ੍ਰੀਤ ਹਮ ਤਿਆਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਜੀ ਮਨ ਮੋਹਨ ਮੋਰੋ ਪ੍ਰੀਤਮ ਰਾਮ, ਜੀ ਮਨ ਮੋਹਨ ਮੋਰੋ ਪ੍ਰੀਤਮ ਰਾਮ। ਹਰ ਪਰਮਾਨੰਦ ਬੈਰਾਗੀ, ਹਰ ਪਰਮਾਨੰਦ ਬੈਰਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਹਰ ਦੇਖੈ ਜੀਵਤ ਹੈ ਨਾਨਕ, ਜੀ ਹਰ ਦੇਖੈ ਜੀਵਤ ਹੈ ਨਾਨਕ। ਇਕ ਨਿਮਖ ਭਲੋ ਮੁਖ ਲਾਗੀ, ਇਕ ਨਿਮਖ ਭਲੋ ਮੁਖ ਲਾਗੀ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਵਾਹਿਗੁਰੂ। ਰਾਮ ਰਾਮ ਬੋਲ ਬੋਲ ਖੋਜ ਤੇ ਬੜ ਭਾਗੀ। ਰਾਮ ਰਾਮ ਬੋਲ ਬੋਲ, ਖੋਜ ਤੇ ਬੜ ਭਾਗੀ, ਖੋਜ ਤੇ ਬੜ ਭਾਗੀ, ਖੋਜ ਤੇ ਬੜ ਭਾਗੀ,
ਖੋਜ ਤੇ ਬੜ ਭਾਗੀ, ਖੋਜ ਤੇ ਬੜ ਭਾਗੀ,
ਖੋਜ ਤੇ ਬੜ ਭਾਗੀ, ਖੋਜ ਤੇ ਬੜ ਭਾਗੀ,
ਖੋਜ ਤੇ ਬੜ ਭਾਗੀ, ਖੋਜ ਤੇ ਬੜ ਭਾਗੀ।
ਰਾਮ ਰਾਮ ਬੋਲ, ਰਾਮ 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 ਰਾਮ
ਰਾਮ ਬੋਲ ਬੋਲ ਰਾਮ ਰਾਮ।
ਰਾਮ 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 ਬੋਲ, ਰਾਮ ਰਾਮ।